ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਟੈਪ ਬਾय ਸਟੈਪ ਦੱਸਾਂਗੇ ਕਿ ਤੁਸੀਂ ਆਨਲਾਈਨ ਪੋਰਟਲ ਦੇ ਉੱਤੇ ਟ੍ਰਾਂਸਫਰਸ ਦੇ ਲਈ ਅਪਲਾਈ ਕਿਵੇਂ ਕਰਨਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਸਿੱਖਿਆ ਵਿਭਾਗ ਦੀ E-PUNJAB ਦੀ ਵੈਬਸਾਈਟ ਓਪਨ ਕੀਤੀ ਹੋਈ ਹੈ। ਜਿਹੜੇ ਸਾਥੀ ਸਿੱਖਿਆ ਵਿਭਾਗ ਵਿੱਚ ਅਜੇ ਤੱਕ ਨਹੀਂ ਆਏ, ਉਹ ਵੀ ਇਸ ਵੀਡੀਓ ਨੂੰ ਦੇਖਣ, ਤਾਂ ਜੋ ਤੁਹਾਨੂੰ ਵੀ ਪਤਾ ਲੱਗੇ ਕਿ ਜਿਹੜੇ ਰੈਗੂਲਰ ਕਰਮਚਾਰੀ ਕੰਮ ਕਰ ਰਹੇ ਆ ਸਿੱਖਿਆ ਵਿਭਾਗ ਦੇ ਵਿੱਚ, ਬਦਲੀਆਂ ਦੇ ਲਈ ਅਪਲਾਈ ਉਹਨਾਂ ਦੁਆਰਾ ਕਿਵੇਂ ਕੀਤਾ ਜਾਂਦਾ ਹੈ। ਸੋ ਤੁਹਾਡੇ ਸਾਹਮਣੇ ਜਿਹੜੀ ਵੈਬਸਾਈਟ ਵੇਖਣ ਨੂੰ ਮਿਲ ਰਹੀ ਹੈ, ਸਿੱਖਿਆ ਵਿਭਾਗ ਦੀ ਵੈਬਸਾਈਟ ਹੈਗੀ ਹੈ epunjabschool.gov.in। ਇੱਥੇ ਤੁਸੀਂ ਵੇਖ ਸਕਦੇ ਹੋ ਲੌਗਇਨ ਦੀ ਆਪਸ਼ਨ ਆ ਰਹੀ ਹੈ। ਲੌਗਇਨ ਦੇ ਉੱਤੇ ਜਾਣਾ ਹੈ, ਸਟਾਫ ਲੌਗਇਨ ਦੇ ਉੱਤੇ। ਸਟਾਫ ਲੌਗਇਨ ਦੇ ਉੱਤੇ ਤੁਸੀਂ ਯੂਜ਼ਰ ਨੇਮ ਫਿਲ ਕਰਨਾ ਹੈ ਐਂਡ ਪਾਸਵਰਡ, ਉਸ ਤੋਂ ਬਾਅਦ ਡੇਟ ਆਫ ਬਰਥ। ਜਦੋਂ ਤੁਸੀਂ ਇਹ ਤਿੰਨੇ ਚੀਜ਼ਾਂ ਫਿਲ ਕਰ ਲਓਗੇ, ਉਸ ਤੋਂ ਬਾਅਦ ਗੋ ਬਟਨ ਤੇ ਕਲਿੱਕ ਕਰਨਾ ਹੈ। ਸਾਰੀ ਇਨਫੋਰਮੇਸ਼ਨ ਫਿਲ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਕਲਿੱਕ ਕਰਾਂਗੇ ਗੋ ਬਟਨ ਦੇ। ਗੋ ਬਟਨ ਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਸ ਤਰ੍ਹਾਂ ਦਾ ਪੇਜ ਓਪਨ ਹੋਏਗਾ। ਇੱਥੇ ਤੁਹਾਡਾ DDO school ਦੇਖਣ ਨੂੰ ਮਿਲੇਗਾ। ਜੇਕਰ ਇਹ ਚੀਜ਼ ਗਲਤ ਹੋਏਗੀ, ਤੁਹਾਨੂੰ MIS wing ਨੂੰ ਕੰਟੈਕਟ ਕਰਨਾ ਪੈਣਾ ਹੈ। ਸੋ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖ ਲਿਓ। ਸੋ ਇਹ ਆਪਣਾ ਪਹਿਲਾ ਪੇਜ ਸੀ। ਥੱਲੇ ਸਕਰੋਲ ਕਰਨ ਤੋਂ ਬਾਅਦ ਉੱਪਰ ਤੁਹਾਡਾ ਨਾਮ ਵੀ ਸ਼ੋ ਹੋਏਗਾ ਐਂਡ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਉੱਥੇ ਦੇਖਣ ਨੂੰ ਮਿਲਣਗੀਆਂ। ਹੁਣ ਇਸ ਤੋਂ ਬਾਅਦ ਤੁਸੀਂ ਕਿਹੜੀ ਆਪਸ਼ਨ ਤੇ ਕਲਿੱਕ ਕਰਨਾ ਹੈ? ਇੱਥੇ ਤੁਸੀਂ ਦੇਖ ਸਕਦੇ ਹੋ, ਅਪਲਾਈ ਬਟਨ ਤੇ ਤੁਸੀਂ ਕੀ ਕਰਨਾ ਹੈ। ਜਦੋਂ ਤੁਸੀਂ ਇੱਥੇ ਜਾਂਦੇ ਹੋ ਤਾਂ ਤੁਹਾਨੂੰ ਇੱਥੇ ਕਾਫੀ ਸਾਰੀਆਂ ਆਪਸ਼ਨਾਂ ਵੇਖਣ ਨੂੰ ਮਿਲਣਗੀਆਂ। ਇੱਥੇ ਇੱਕ ਛੋਟਾ ਜਿਹਾ ਜਿਹੜਾ ਟੈਕਸਟ ਹੈਗਾ ਲਿਖਿਆ ਹੋਇਆ ਟ੍ਰਾਂਸਫਰ ਦਾ, ਇੱਥੇ ਤੁਸੀਂ ਅਪਲਾਈ ਫਾਰ ਟ੍ਰਾਂਸਫਰ ਤੇ ਕਲਿੱਕ ਕਰਨਾ ਹੈ। ਅਪਲਾਈ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਤਿੰਨ ਆਪਸ਼ਨਾਂ ਵੇਖਣ ਨੂੰ ਮਿਲਣਗੀਆਂ। ਸਭ ਤੋਂ ਪਹਿਲਾ ਹੈ ਜੀ ਜਨਰਲ ਡਿਟੇਲਸ, ਉਸ ਤੋਂ ਬਾਅਦ ਰਿਜ਼ਲਟਸ, ਫਿਰ ਉਸ ਤੋਂ ਬਾਅਦ ਸਰਵਿਸ ਰਿਕਾਰਡਸ, ਫਿਰ ਉਸ ਤੋਂ ਬਾਅਦ ਤੁਸੀਂ ਡਾਟਾ ਨੂੰ ਅਪਰੂਵ ਕਰ ਦੇਣਾ ਹੈ। ਸੋ ਤੁਹਾਡੇ ਸਾਹਮਣੇ ਮੈਂ ਜਨਰਲ ਡਿਟੇਲ ਫਿਲ ਕਰਕੇ ਦਿਖਾਊਂਗਾ। ਸਭ ਤੋਂ ਪਹਿਲਾਂ ਆਪਾਂ ਕਲਿੱਕ ਕਰਾਂਗੇ ਜਨਰਲ ਡਿਟੇਲਸ ਤੇ। ਜਦੋਂ ਤੁਸੀਂ ਜਨਰਲ ਡਿਟੇਲਸ ਤੇ ਕਲਿੱਕ ਕਰ ਦਿੱਤਾ ਤਾਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀਆਂ ਕੁਝ ਆਪਸ਼ਨਸ ਵੇਖਣ ਨੂੰ ਮਿਲਣਗੀਆਂ। ਇੱਥੇ ਲਿਖਿਆ ਹੋਊਗਾ ਜੀ ਪ੍ਰੈਜ਼ੈਂਟ ਡਿਟੇਲ, ਜਿੱਥੇ ਤੁਹਾਡੇ ਸਕੂਲ ਦਾ ਨਾਮ ਲਿਖਿਆ ਹੋਏਗਾ, ਤੁਹਾਡਾ ਜ਼ਿਲ੍ਹਾ, ਤੁਹਾਡਾ ਬਲਾਕ ਕਿਹੜਾ ਹੈ, ਸਕੂਲ ਮੈਨੇਜਮੈਂਟ, ਸਕੂਲ ਦੀ ਕੈਟਾਗਰੀ, ਸਟਾਫ ਆਈਡੀ ਲਿਖੀ ਹੋਏਗੀ, ਤੁਹਾਡਾ ਨਾਮ, ਤੁਹਾਡੇ ਪਿਤਾ ਜੀ ਦਾ ਨਾਮ, ਤੁਹਾਡਾ ਜੈਂਡਰ, ਤੁਹਾਡਾ marital status and date of birth, designation, subject, date of first joining ਤੇ date of joining in present school। ਜਿਹੜੀ ਪ੍ਰੋਫਾਈਲ ਮੈਂ ਇੱਥੇ ਓਪਨ ਕੀਤੀ ਹੋਈ ਹੈ, ਇਹਨਾਂ ਦੀ ਜਿਹੜੀ ਜੁਆਇਨਿੰਗ ਹੈਗੀ ਆ ਜੀ 26 ਅਗਸਤ 2021 ਵਿੱਚ ਹੋਈ ਸੀਗੀ ਤੇ ਪ੍ਰੈਜ਼ੈਂਟ ਸਕੂਲ ਦੇ ਵਿੱਚ ਜਿਹੜੀ ਜੁਆਇਨਿੰਗ ਹੋਈ ਸੀਗੀ ਜੀ, ਉਹ ਹੋਈ ਸੀਗੀ 26 ਅਗਸਤ 2021। ਭਾਵ ਦੋਨੋਂ ਡੇਟਸ ਜਿਹੜੀਆਂ ਹੈਗੀਆਂ ਨੇ ਜੀ, ਉਹ ਸੇਮ ਨੇ। ਤੁਸੀਂ ਬਾਕੀ ਇਨਸ਼ੋਰ ਕਰ ਲਿਓ ਕਿ ਜਿਹੜੀਆਂ ਇਹ ਡਿਟੇਲਸ ਦਿੱਤੀਆਂ ਹੋਈਆਂ ਨੇ, ਇਹ ਤੁਹਾਡੀਆਂ ਕਰੈਕਟ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਸ ਅਕੋਰਡਿੰਗ ਹੀ ਤੁਸੀਂ ਇੱਥੇ ਆਪਸ਼ਨਾਂ ਦੇ ਵਿੱਚ ਡਾਟਾ ਫਿਲ ਕਰਨਾ ਹੈ। ਜੇਕਰ ਡਾਟਾ ਮਿਸਮੈਚ ਹੋਊਗਾ ਤਾਂ ਹੋ ਸਕਦਾ ਹੈ ਫਿਊਚਰ ਦੇ ਵਿੱਚ ਤੁਹਾਡੀ ਆਬਜੈਕਸ਼ਨ ਵੀ ਲੱਗ ਜਾਵੇ। ਸੋ ਤੁਸੀਂ ਵੇਖ ਸਕਦੇ ਹੋ ਸਪੈਸ਼ਲ ਕੈਟਾਗਰੀ ਟੀਚਰਸ, ਤੁਹਾਨੂੰ ਪਤਾ ਹੋਊਗਾ, ਜੇਕਰ ਤੁਸੀਂ ਸਪੈਸ਼ਲ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ ਤਾਂ ਉੱਥੇ ਤੁਸੀਂ ਯਸ ਨੋ ਜੋ ਵੀ ਤੁਹਾਡਾ ਹੋਏਗਾ ਜੀ, ਉਹ ਫਿਲ ਕਰਨਾ ਹੈ। ਡਿਫਰੈਂਟਲੀ ਏਬਲਡ ਪਰਸਨ, ਇੱਥੇ ਮੈਂ ਨੋ ਕਰਤਾ ਹੈ। ਐਨੀ ਡਿਜ਼ੀਜ਼, ਮੈਂ ਤਾਂ ਠੀਕ ਠਾਕ ਹੈਗਾ ਜੀ, ਇੱਥੇ ਨੋ ਫਿਲ ਕਰਤਾ ਹੈ। Differently abled or mentally challenged children, ਸੋ ਇੱਥੇ ਤੁਸੀਂ ਵੇਖ ਲਿਓ ਜੋ ਵੀ ਤੁਹਾਡੀ ਸਿਚੁਏਸ਼ਨ ਹੋਈ, ਇੱਥੇ ਆਪਾਂ ਨੋ ਫਿਲ ਕਰਤਾ ਹੈ। If both husband and wife are working in state, central government, PSU, ਸੋ ਤੁਹਾਡੀ ਕੈਟਾਗਰੀ ਜੇਕਰ ਇਹਦੇ ਵਿੱਚ ਬਣਦੀ ਹੋਈ ਤਾਂ ਯੈਸ ਕਰ ਦਿਓ, ਅਦਰਵਾਈਜ਼ ਨੋ। ਫਿਰ ਇੱਥੇ ਆ ਗਿਆ ਜੀ ward enrolled studied in government school, ਸੋ ਇੱਥੇ ਮੈਂ ਨੋ ਕਰ ਦਿੱਤਾ ਹੈ। ਇਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਸੀਨੀਅਰਟੀ ਨੰਬਰ ਆਪਸ਼ਨਲ ਹੈ ਤੇ ਮੈਂ ਫਿਲ ਨਹੀਂ ਕੀਤਾ।
ਐਂਡ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ACR ਦੇ ਜਿਹੜੇ ਨੰਬਰ ਹੈਗੇ ਆ, 2022-23 ਦੀ ਗੱਲ ਹੋ ਰਹੀ ਹੈ। ਸੋ ਜਿੰਨੇ ਵੀ ਤੁਹਾਡੇ ACR ਦੇ ਨੰਬਰ ਬਣੇ ਸੀਗੇ, 100 ਵਾਲੇ ਦੀ ਗੱਲ ਕੀਤੀ ਜਾ ਰਹੀ ਹੈ, ਜੋ ਕਿ ਤੁਸੀਂ ਮੈਨੂਅਲੀ ਪੈਨ ਨਾਲ ਫਿਲ ਕੀਤਾ ਸੀਗਾ, ਉਹ ਵਾਲੇ ACR ਦੇ ਨੰਬਰ ਤੁਸੀਂ ਇੱਥੇ ਫਿਲ ਕਰ ਦੇਣੇ ਆ। ਹੁਣ ਤੁਹਾਨੂੰ ਜਿਹੜੀ ਆਪਸ਼ਨ ਵੇਖਣ ਨੂੰ ਮਿਲੇਗੀ ਕਿ ਤੁਹਾਡਾ ਪ੍ਰੋਬੇਸ਼ਨ ਪੀਰੀਅਡ ਕਲੀਅਰ ਹੋ ਰਿਹਾ ਹੈ। ਜੇਕਰ ਮੈਂ ਇੱਥੇ ਯੈਸ ਕਰਤਾ ਤੇ ਫਿਰ ਇਹਨਾਂ ਨੇ ਕੁਝ ਵੀ ਨਹੀਂ ਪੁੱਛਣਾ, ਕਿਉਂਕਿ ਮੇਰਾ ਪਰਖ ਕਾਲ ਪੂਰਾ ਨਹੀਂ ਹੋ ਰਿਹਾ। ਤੇ ਮੈਂ ਕੀ ਕਰੂੰਗਾ ਜੀ ਇੱਥੇ? ਮੈਂ ਇੱਥੇ ਕਰ ਦੂੰਗਾ ਜੀ ਨੋ। ਸੋ ਜਦੋਂ ਆਪਾਂ ਨੋ ਬਟਨ ਤੇ ਕਲਿੱਕ ਕਰ ਦਿੰਨੇ ਆ ਤੇ ਇਹ ਪੁੱਛਣਗੇ ਕਿ ਇਹ ਦੱਸੋ ਕਿ ਤੁਹਾਡਾ ਜਿਹੜਾ ਪ੍ਰੋਬੇਸ਼ਨ ਪੀਰੀਅਡ ਹੈ ਉਹ ਕਦੋਂ ਕਲੀਅਰ ਹੋ ਰਿਹਾ। ਸੋ ਜਿਵੇਂ ਕਿ ਮੰਨ ਲਓ ਕਿ ਮੇਰਾ ਜਿਹੜਾ ਕਹਿ ਸਕਦੇ ਹਾਂ ਜੁਆਇਨਿੰਗ ਜਿਹੜੀ ਸੀਗੀ ਉਹ 26 ਅਗਸਤ 2021 ਵਿੱਚ ਹੈਗੀ ਸੀ ਤੇ ਮੇਰਾ ਪਰਖ ਕਾਲ ਐਗਜ਼ੈਕਟ 3 ਸਾਲ ਬਾਅਦ ਪੂਰਾ ਹੋਊਗਾ, ਭਾਵ 25 ਅਗਸਤ 2024 ਨੂੰ, ਜਿਹੜੇ ਕਿ ਕਹਿ ਸਕਦੇ ਹਾਂ ਅਗਲੇ ਮਹੀਨੇ ਦੇ ਵਿੱਚ ਐਗਜ਼ੈਕਟ ਮਹੀਨੇ ਬਾਅਦ ਪਰਖ ਕਾਲ ਪੂਰਾ ਹੋ ਜਾਊਗਾ। ਸੋ ਮੈਂ ਉਹੀ ਡੇਟ ਇੱਥੇ ਫਿਲ ਕਰਨ ਦੀ ਕੋਸ਼ਿਸ਼ ਕਰੂੰਗਾ। ਸੋ ਤੁਸੀਂ ਵੇਖ ਸਕਦੇ ਹੋ 25 ਅਗਸਤ 2024 ਮੈਂ ਇੱਥੇ ਫਿਲ ਕਰਤਾ ਆ। ਇਸ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਡੇਟ ਆਫ ਫਸਟ ਜੁਆਇਨਿੰਗ, ਜਿਹੜੀ ਕਿ ਡੇਟ ਇੱਥੇ ਲਿਖੀ ਵੀ ਹੋਈ ਸੀਗੀ ਤੁਹਾਡੇ ਸਾਈਡ ਦੇ ਉੱਤੇ, ਤੁਸੀਂ ਇਹ ਸੇਮ ਡੇਟ ਇੱਥੇ ਫਿਲ ਕਰ ਦਿਓ। And date of school, date of joining in present school, ਇੱਥੇ ਵੀ ਮੈਂ ਸੇਮ ਡੇਟ ਫਿਲ ਕਰ ਦਿੱਤੀ ਹੈ। ਫਿਰ ਮੈਂ ਇੱਥੇ ਲੀਵਸ ਕਿੰਨੀਆਂ ਲਈਆਂ ਨੇ, ਇੱਥੇ ਸਿਰਫ ਤੇ ਸਿਰਫ ਮੈਟਰਨਿਟੀ ਅਤੇ ਸੀ ਲੀਵ ਨੂੰ ਛੱਡ ਕੇ ਹੋਰ ਵੀ ਜਿਹੜੀਆਂ ਤੁਸੀਂ ਛੁੱਟੀਆਂ ਲਈਆਂ ਨੇ ਉਹਨਾਂ ਦਾ ਵੇਰਵਾ ਦੇਣਾ ਆ, ਨਾ ਕਿ ਸੀ ਲੀਵ ਜਾਂ ਫਿਰ ਮੈਟਰਨਿਟੀ ਲੀਵ ਦਾ ਕੋਈ ਵੇਰਵਾ ਤੁਸੀਂ ਨਹੀਂ ਦੇਣਾ। ਸੋ ਤੁਸੀਂ ਇਹ ਲੀਵਸ ਫਿਲ ਕਰਨ ਤੋਂ ਬਾਅਦ ਅੱਗੇ ਤੁਸੀਂ ਆਪਦਾ ਜਿਹੜਾ ਜੈਂਡਰ ਹੈਗਾ ਜੀ ਉਹ ਚੂਜ਼ ਕਰ ਲਿਓ। ਉਸ ਤੋਂ ਬਾਅਦ ਤੁਸੀਂ ਫਿਲ ਕਰਨਾ ਹੈ ਕਿ ਤੁਹਾਡੀ ਜਿਹੜੀ ਟ੍ਰਾਂਸਫਰ ਹੈਗੀ ਹੈ ਕਿ ਉਹ ਕੰਪਲੇਂਟ ਬੇਸਿਸ ਤੇ ਹੋ ਚੁੱਕੀ ਹੈ ਜਾਂ ਹੋਈ ਹੈ। ਸੋ ਇੱਥੇ ਤੁਸੀਂ ਜਿਵੇਂ ਵੀ ਵੇਖ ਲਿਓ, ਕਈ ਵਾਰ ਕੁਝ ਕੈਂਡੀਡੇਟਸ ਦੀ ਜਿਹੜੀ ਬਦਲੀ ਹੈਗੀ ਹੈ ਟ੍ਰਾਂਸਫਰ ਬੇਸਿਸ ਤੇ ਵੀ ਹੋਈ ਹੁੰਦੀ ਹੈ। ਸੋ ਇੱਥੇ ਤੁਸੀਂ ਵੇਖ ਲਿਓ, ਉਸ ਅਕੋਰਡਿੰਗ ਮੈਂ ਇੱਥੇ ਨੋ ਫਿਲ ਕਰ ਦਿੱਤਾ ਹੈ, ਕਿਉਂਕਿ ਇਸ ਤੋਂ ਪਹਿਲਾਂ ਮੇਰੀ ਕਦੇ ਕੋਈ ਕੰਪਲੇਂਟ ਦੇ ਬੇਸਿਸ ਤੇ ਕੋਈ ਵੀ ਬਦਲੀ ਨਹੀਂ ਹੋਈ। ਉਸ ਤੋਂ ਬਾਅਦ ਤੁਹਾਡਾ ਮੈਰਿਟਲ ਸਟੇਟਸ, ਜਿਵੇਂ ਕਿ ਮੈਂ ਇੱਥੇ ਅਨਮੈਰਿਡ ਲਿਖਤਾ। ਇਸ ਤੋਂ ਬਾਅਦ ਤੁਹਾਡੇ ਤੋਂ ਪੁੱਛਿਆ ਜਾਏਗਾ ਕਿ ਤੁਹਾਡਾ ਕਾਡਰ ਕਿਹੜਾ ਹੈ। ਸੋ ਵੇਖ ਸਕਦੇ ਹੋ ਤੁਸੀਂ ਸਟਾਫ ਰਿਕਰੂਟਮੈਂਟ ਡਿਟੇਲ ਜੋ ਵੀ ਤੁਹਾਡੀ ਹੈਗੀ ਹੈ, ਇੱਥੇ ਤੁਸੀਂ ਵੇਖ ਸਕਦੇ ਹੋ ਕਿੰਨੀਆਂ ਸਾਰੀਆਂ ਆਪਸ਼ਨਾਂ ਵੇਖਣ ਨੂੰ ਮਿਲ ਰਹੀਆਂ ਨੇ। ਇੱਥੇ ਲਿਖਿਆ ਹੋਇਆ ਨਨ ਆਫ these, ਹੋ ਸਕਦਾ ਕੁਝ ਸਾਥੀ ਇਹੋ ਜਿਹੇ ਹੋਣ ਜਿਨ੍ਹਾਂ ਦੀ ਕਾਡਰ ਦੀ ਜਿਹੜੀ ਡਿਟੇਲ ਹੈਗੀ ਆ ਇਸ ਲਿਸਟ ਵਿੱਚ ਨਹੀਂ ਆ ਰਹੀ, ਸੋ ਉੱਥੇ ਜਿਹੜੇ ਸਾਥੀ ਨੇ ਇਹ ਆਪਸ਼ਨ ਫਿਲ ਕਰ ਦੇਣਗੇ। ਬਾਕੀ ਤੁਸੀਂ ਵੇਖ ਸਕਦੇ ਹੋ 37 4 master cadre, 2392 master cadre, 873 DPE, 53 DPE, 3582 master cadre waiting ਤੇ 180 ETT। ਸੋ ਇੱਥੇ ਜਿਹੜੀ ਵੀ ਤੁਹਾਡੀ ਕਹਿ ਲਓ ਰਿਕਰੂਟਮੈਂਟ ਹੈਗੀ ਆ, ਕਾਡਰ ਹੈਗਾ ਆ, ਤੁਸੀਂ ਉਸ ਅਕੋਰਡਿੰਗ ਚੂਜ਼ ਕਰ ਸਕਦੇ ਹੋ। ਜਦੋਂ ਤੁਸੀਂ ਇਹ ਸਾਰੀ ਇਨਫੋਰਮੇਸ਼ਨ ਫਿਲ ਕਰ ਲਈ, ਉਸ ਤੋਂ ਬਾਅਦ ਤੁਸੀਂ ਸਬਮਿਟ ਜਨਰਲ ਡਿਟੇਲਸ ਤੇ ਕਲਿੱਕ ਕਰ ਦੇਣਾ ਹੈ। ਜਦੋਂ ਤੁਸੀਂ ਇਹ ਕੰਮ ਕਰ ਲਿਆ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਤੁਸੀਂ ਉੱਪਰ ਜਾ ਕੇ ਬੈਕ ਤੇ ਵਾਪਸ ਆ ਜਾਣਾ ਹੈ। ਸੋ ਜਦੋਂ ਤੁਸੀਂ ਉੱਤੇ ਜਾਓਗੇ, ਇੱਥੇ ਬੈਕ ਦਾ ਬਟਨ ਇੱਕ ਤੁਹਾਨੂੰ ਵਿਖ ਰਿਹਾ ਹੋਣਾ। ਸੋ ਬੈਕ ਬਟਨ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਹੁਣ ਤੁਸੀਂ ਜਨਰਲ ਡਿਟੇਲਸ ਫਿਲ ਕਰ ਚੁੱਕੇ ਹੋ। ਹੁਣ ਤੁਸੀਂ ਰਿਜ਼ਲਟ ਵਾਲੇ ਸੈਕਸ਼ਨ ਤੇ ਜਾਣਾ ਹੈ। ਹੁਣ ਮੈਂ ਰਿਜ਼ਲਟ ਵਾਲੇ ਬਟਨ ਤੇ ਕਲਿੱਕ ਕਰੂੰਗਾ। ਰਿਜ਼ਲਟ ਵਾਲੇ ਬਟਨ ਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਵੇਖਣ ਨੂੰ ਮਿਲੇਗਾ ਸੈਸ਼ਨ ਤੇ is result available. ਜਦੋਂ ਤੁਸੀਂ ਸੈਸ਼ਨ ਤੇ ਕਲਿੱਕ ਕਰਦੇ ਹੋ, ਕਿਉਂਕਿ ਮੈਂ ਪੰਜੇ ਜਿਹੜੀਆਂ ਆਪਸ਼ਨਾਂ ਨੇ, ਜਿਵੇਂ ਕਿ ਸਭ ਤੋਂ ਪਹਿਲਾਂ ਤੁਸੀਂ ਚੂਜ਼ ਕਰੋਗੇ 2018-19 ਵਾਲਾ ਜਿਹੜਾ ਸੈਸ਼ਨ ਹੈਗਾ ਸੀ, ਕਿਉਂਕਿ ਇੱਥੇ ਜਦੋਂ ਤੁਸੀਂ ਸੈਸ਼ਨ ਚੂਜ਼ ਕਰਦੇ ਹੋ ਤੇ ਇੱਥੇ ਤੁਹਾਨੂੰ ਜਿਹੜੇ 5 ਸਾਲ ਹੈਗੇ ਆ ਉਹ ਤੁਹਾਨੂੰ ਵੇਖਣ ਨੂੰ ਮਿਲਣਗੇ। ਪਿਛਲੇ 5 ਸਾਲ ਦੀ ਜਿਹੜੀ ਇਨਫੋਰਮੇਸ਼ਨ ਹੈਗੀ ਆ ਜੀ ਉਹ ਤੁਹਾਨੂੰ ਫਿਲ ਕਰਨੀ ਪੈਣੀ ਹੈ। ਸੋ ਇੱਕ ਕੁਐਸਚਨ ਵਾਰ-ਵਾਰ ਕੈਂਡੀਡੇਟਸ ਤੋਂ ਪੁੱਛਿਆ ਜਾਂਦਾ ਕਿ ਸਰ, ਇਹ ਦੱਸਿਆ ਜਾਵੇ ਕਿ ਆਪਾਂ ਇੱਥੇ 100 ਵਿੱਚੋਂ ਨੰਬਰ ਫਿਲ ਕਰਨੇ ਹੈ ਜਾਂ ਫਿਰ 200 ਦੇ ਵਿੱਚੋਂ। ਸੋ ਇੱਥੇ ਜਿਹੜੇ ਤੁਹਾਡੇ ਨੰਬਰ ਫਿਲ ਕੀਤੇ ਜਾਣਗੇ, ਉਹ ਫਿਲ ਕੀਤੇ ਜਾਣਗੇ ਜੀ 200 ਨੰਬਰਾਂ ਦੇ ਵਿੱਚੋਂ। ਤੇ ਇਹ ਆਪਾਂ ਰਿਜ਼ਲਟ ਫਿਲ ਕਰ ਰਹੇ ਹਾਂ, ਕਿਉਂਕਿ ਹੁਣ ਵਾਲੀਆਂ ਜੇਕਰ ਤੁਸੀਂ ACR fill ਕੀਤੀ ਹੋਵੇ IHRMS ਵਾਲੀ ID ਤੇ, ਫਿਰ ਤੁਹਾਨੂੰ ਆਈਡੀਆ ਹੋ ਜਾਏਗਾ ਕਿ ਇੱਥੇ ਆਪਾਂ 200 ਦੇ ਨੰਬਰਾਂ ਦੇ ਵਿੱਚੋਂ ਆਪਾਂ ਕਿੰਨੇ ਕੁ ਨੰਬਰ ਇੱਥੇ ਫਿਲ ਕਰਨੇ ਆ। ਤਾਂ ਤੁਸੀਂ ਵੇਖ ਸਕਦੇ ਹੋ session is result available, ਸੋ ਉਸ ਅਕੋਰਡਿੰਗ ਤੁਸੀਂ ਦੇਖ ਲਿਓ। ਸੋ ਸੀਕੁਐਂਸ ਵਾਈਜ਼ ਤੁਸੀਂ ਡਿਟੇਲ ਫਿਲ ਕਰਦੇ ਰਹਿਣਾ ਹੈ, ਜਿਵੇਂ ਕਿ 2018 19, 19 20, 21, 20 21, 21 22 ਤੇ 22 23। ਜਦੋਂ ਤੁਸੀਂ ਇਹ ਸਾਰੀ ਇਨਫੋਰਮੇਸ਼ਨ ਫਿਲ ਕਰੀ ਜਾਓਗੇ, ਐਡ ਰਿਜ਼ਲਟ ਤੇ ਕਲਿੱਕ ਕਰ ਦਿੰਦੇ ਹੋ, ਫਿਰ ਇਸ ਤਰ੍ਹਾਂ ਜਿਹੜਾ ਤੁਹਾਡਾ ਕੁਝ ਡਾਟਾ ਹੈਗਾ ਜੀ, ਇਹ ਵੇਖਣ ਨੂੰ ਮਿਲੇਗਾ। ਇਸ ਤੋਂ ਬਾਅਦ ਤੁਸੀਂ ਇਹਨੂੰ ਸੇਵ ਕਰ ਲਿਆ ਹੋਊਗਾ। ਸੇਵ ਆਟੋਮੈਟਿਕਲੀ ਇਹ ਸਾਰੀਆਂ ਚੀਜ਼ਾਂ ਹੁੰਦੇ ਰਹਿਣਗੀਆਂ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਆਹ ਜਿਹੜਾ ਬੈਕ ਬਟਨ ਤੁਹਾਨੂੰ ਵੇਖਣ ਨੂੰ ਮਿਲ ਰਿਹਾ, ਇਹਨੂੰ ਤੁਸੀਂ ਕਲਿੱਕ ਕਰ ਦਿਓ। ਬੈਕ ਬਟਨ ਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਹੁਣ ਤੁਸੀਂ ਸਰਵਿਸ ਰਿਕਾਰਡ ਵਾਲੇ ਬਟਨ ਤੇ ਕਲਿੱਕ ਕਰੋਗੇ। ਸਰਵਿਸ ਰਿਕਾਰਡ ਦੇ ਵਿੱਚ ਤੁਸੀਂ ਕਰਨਾ ਕੀ ਹੈ? ਸਕੂਲ ਦੇ ਉੱਤੇ ਜਦੋਂ ਤੁਸੀਂ ਕਲਿੱਕ ਕਰਦੇ ਹੋ, ਤੁਹਾਡੇ ਤੋਂ ਤੁਹਾਡਾ ਜ਼ਿਲ੍ਹਾ ਪੁੱਛਿਆ ਜਾਏਗਾ। ਜ਼ਿਲ੍ਹਾ ਦੇ ਵਿੱਚ ਜਿਹੜੇ ਸਕੂਲ ਦੇ ਵਿੱਚ ਤੁਸੀਂ ਸਰਵ ਕਰ ਰਹੇ ਹੋ, ਤੁਸੀਂ ਉੱਥੇ ਉਹ ਜ਼ਿਲ੍ਹਾ ਚੂਜ਼ ਕਰ ਲਿਓ। ਫਿਰ ਮੈਨੇਜਮੈਂਟ ਵੇਖ ਲਿਓ। ਮੈਨੇਜਮੈਂਟ ਦੇ ਵਿੱਚ ਤੁਸੀਂ department of education he choose ਕਰੋਗੇ। ਫਿਰ ਇਹਦੇ ਵਿੱਚ ਕੈਟਾਗਰੀ ਦੇਖ ਲਿਓ ਕਿ ਤੁਹਾਡਾ ਜਿਹੜਾ ਸਕੂਲ ਹੈਗਾ ਜਾਂ ਪ੍ਰਾਇਮਰੀ ਸਕੂਲ ਹੈ, ਮਿਡਲ ਸਕੂਲ ਹੈ, ਹਾਈ ਸਕੂਲ ਹੈ, ਸੀਨੀਅਰ ਸੈਕੰਡਰੀ ਸਕੂਲ ਹੈ। ਜਦੋਂ ਤੁਸੀਂ ਇਹ ਸਾਰੀਆਂ ਆਪਸ਼ਨਾਂ ਕਲਿੱਕ ਕਰ ਲਓਗੇ, ਫਿਰ ਇੱਥੇ ਤੁਹਾਨੂੰ ਸਕੂਲ ਵਾਲੀ ਜਿਹੜੀ ਆਪਸ਼ਨ ਹੈਗੀ ਆ ਜੀ, ਉਹ ਵੀ ਵੇਖਣ ਨੂੰ ਮਿਲੇਗੀ। ਤੇ ਕਈ ਵਾਰ ਹੁੰਦਾ ਕੀ ਹੈ ਕਿ ਕੁਝ ਟੀਚਰਸ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੇ ਤਿੰਨ ਚਾਰ ਥਾਵਾਂ ਤੇ ਸੇਵਾਵਾਂ ਨਿਭਾਈਆਂ ਹੁੰਦੀਆਂ ਨੇ। ਕਾਫੀ ਵਾਰ ਉਹਨਾਂ ਨੇ ਇੱਕ ਦੋ ਤੋਂ ਜ਼ਿਆਦਾ ਸਕੂਲ ਚੂਜ਼ ਕੀਤੇ ਹੁੰਦੇ ਆ ਜਿੱਥੇ ਉਹਨਾਂ ਨੇ ਡਿਊਟੀ ਨਿਭਾਈ ਹੁੰਦੀ ਹੈ। ਸੋ ਉਸ ਅਕੋਰਡਿੰਗ ਮੰਨ ਲੈਂਦੇ ਆ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਿਸੇ ਟੀਚਰ ਨੇ 2 ਸਾਲ ਪਹਿਲਾਂ ਹੀ ਲਗਾਏ ਹੋਏ ਆ, ਸੋ ਉੱਥੇ ਇਹਦੀ ਡਿਟੇਲ ਵੀ ਫਿਲ ਕੀਤੀ ਜਾਊਗੀ। ਉਸ ਤੋਂ ਪਹਿਲਾਂ ਜੇਕਰ ਕਿਸੇ ਹੋਰ ਸਕੂਲ ਵਿੱਚ ਟਾਈਮ ਲਗਾਇਆ ਸੀਗਾ, ਸੀਕੁਐਂਸ ਵਾਈਜ਼ ਇਹ ਸਾਰੀ ਡਿਟੇਲ ਜਿਹੜੀ ਹੈਗੀ ਆ ਜੀ, ਇੱਥੇ ਤੁਸੀਂ ਐਡ ਸਕੂਲ ਆਫਿਸ ਤੇ ਫਿਲ ਕਰਦੇ ਰਹਿਣਾ ਹੈ। ਜਿਵੇਂ ਮੈਂ ਤੁਹਾਨੂੰ ਵਿਖਾ ਦਿੰਦਾ ਕਿ ਮੈਂ ਇੱਕ ਸਕੂਲ ਐਡ ਕੀਤਾ ਹੋਇਆ ਤੇ ਇਹਦੇ ਵਿੱਚ ਤੁਸੀਂ ਡੇਟ ਵੀ ਲਿਖਣੀ ਹੁੰਦੀ ਹੈ ਕਿ ਕਿਹੜੀ ਡੇਟ ਤੋਂ ਲੈ ਕੇ ਕਿਹੜੀ ਡੇਟ ਤੱਕ ਤੁਸੀਂ ਉੱਥੇ ਡਿਊਟੀ ਨਿਭਾਈ ਹੈ। ਥੱਲੇ ਸਕਰੋਲ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਕਿਉਂਕਿ ਮੈਂ ਇਹ ਡਿਟੇਲ ਪਹਿਲਾਂ ਹੀ ਐਡ ਕਰੀ ਬੈਠਾ, ਕਿਉਂਕਿ ਮੈਂ ਤਾਂ ਕੋਈ ਦੋ ਸਕੂਲਾਂ ਦੇ ਵਿੱਚ ਟੀਚ ਨਹੀਂ ਕੀਤਾ, ਮੇਰੇ ਕੋਲ ਇੱਕੋ ਸਕੂਲ ਹੈਗਾ ਸੀ, ਤਾਂ ਮੈਂ ਜਿਹੜੀ ਇੱਥੇ ਡੇਟ ਲਿਖੀ ਹੋਈ ਹੈ ਕਿ ਆਹ ਵਾਲੀ ਡੇਟ ਤੋਂ ਲੈ ਕੇ 26 ਅਗਸਤ 2021 ਤੋਂ ਲੈ ਕੇ 26 ਜੁਲਾਈ 2024 ਤੱਕ ਜਿਹੜਾ ਡਾਟਾ ਹੈਗਾ ਜੀ, ਇਹ ਮੇਰਾ ਇੱਥੇ ਅਵੇਲੇਬਲ ਹੈਗਾ ਆ। ਇੱਥੇ ਸਾਰਾ ਕੁਝ ਆ ਜਾਏਗਾ। ਤੁਹਾਡਾ ਯੂਡਾਇਸ ਕੋਡ ਕੀ ਹੈਗਾ ਜੀ ਸਕੂਲ ਦਾ, ਤੁਹਾਡਾ ਜਿਹੜਾ ਸਕੂਲ ਹੈਗਾ ਆ ਉਹ ਕਿਹੜੇ ਜ਼ੋਨ ਵਿੱਚ ਆਉਂਦਾ ਹੈ, ਜ਼ਿਲ੍ਹਾ ਕਿਹੜਾ ਹੈ, ਬਲਾਕ ਕਿਹੜਾ ਹੈਗਾ ਆ, ਸਾਰੀ ਡਿਟੇਲ ਇੱਥੇ ਆ ਜਾਣੀ ਹੈ। ਤੇ ਇਹ ਜਦੋਂ ਸਾਰੀਆਂ ਚੀਜ਼ਾਂ ਤੁਸੀਂ ਫਿਲ ਕਰ ਲਈਆਂ, ਫਿਰ ਤੁਸੀਂ ਬੈਕ ਵਾਲੇ ਬਟਨ ਤੇ ਕਲਿੱਕ ਕਰਨਾ ਹੈ। ਹੁਣ ਤੁਸੀਂ ਵਾਪਸ ਆ ਜਿਓ, ਬੈਕ ਬਟਨ ਤੇ ਕਲਿੱਕ ਕਰ ਦਿਓ। ਹੁਣ ਤੁਹਾਡੇ ਕੋਲ ਲਾਸਟ ਆਪਸ਼ਨ ਰਹਿ ਗਈ ਕਿ ਤੁਸੀਂ ਡਾਟਾ ਨੂੰ ਅਪਰੂਵ ਕਰਨਾ ਹੈ। ਜਦੋਂ ਤੁਸੀਂ ਡਾਟਾ ਅਪਰੂਵ ਤੇ ਕਲਿੱਕ ਕਰੋਗੇ, ਇੱਥੇ ਲਿਖਿਆ ਆ ਜਾਏਗਾ ਕਿ "Approve button will appear only when all forms are filled." ਇਹਦਾ ਮਤਲਬ ਇਹ ਹੈ, ਜੇਕਰ ਤੁਸੀਂ ਜਨਰਲ ਡਿਟੇਲ ਵਿੱਚ ਕੋਈ ਇੱਕ ਅੱਧੀ ਚੀਜ਼ ਛੱਡਤੀ ਹੋਊਗੀ, ਹੋ ਸਕਦਾ ਰਿਜ਼ਲਟ ਦੇ ਵਿੱਚ ਤੁਸੀਂ ਕੋਈ ਇੱਕ ਅੱਧਾ ਆਪਸ਼ਨ ਨਾ ਫਿਲ ਕੀਤਾ ਹੋਵੇ, ਸਰਵਿਸ ਰਿਕਾਰਡ ਦੇ ਵਿੱਚ ਕੋਈ ਚੀਜ਼ ਰਹਿ ਗਈ ਹੋਈ, ਕੋਈ ਵੀ ਸਿੰਗਲ ਡਿਟੇਲ ਜੇਕਰ ਰਹਿ ਗਈ ਹੋਈ, ਤਾਂ ਜਿਹੜਾ ਅਪਰੂਵ ਵਾਲਾ ਬਟਨ ਹੈਗਾ ਜੀ, ਇਹ ਤੁਹਾਨੂੰ ਸ਼ੋ ਹੀ ਨਹੀਂ ਹੋਊਗਾ। ਉੱਥੇ ਲਿਖਿਆ ਆ ਜਾਊਗਾ ਕਿ ਤੁਸੀਂ ਉਹ ਜਿਹੜਾ ਡਾਟਾ ਹੈਗਾ ਜੀ ਫਿਲ ਕਰੋ। ਹੁਣ ਜਿਵੇਂ ਕਿ ਮੇਰਾ ਡਾਟਾ ਸਾਰਾ ਫਿਲ ਕੀਤਾ ਜਾ ਚੁੱਕਿਆ, ਸੋ ਹੁਣ ਮੈਂ ਇੱਥੇ ਡਿਕਲੇਰੇਸ਼ਨ ਤੇ ਕਲਿੱਕ ਕਰੂੰਗਾ ਐਂਡ ਇੱਥੇ ਅਪਰੂਵ ਤੇ ਜੇਕਰ ਮੈਂ ਕਲਿੱਕ ਕਰ ਦੂੰਗਾ ਤੇ ਉੱਥੇ ਚਲਾ ਜਾਵੇਗਾ ਜਿਹੜਾ ਮੇਰਾ ਡੀਡੀਓ ਹੈ, ਉਹਨਾਂ ਕੋਲ ਜਿਹੜੀ ਸਾਰੀ ਇਨਫੋਰਮੇਸ਼ਨ ਹੈਗੀ ਹੈ ਕਿ ਇਹਨਾਂ ਟੀਚਰਸ ਨੇ ਜਿਹੜਾ ਡਾਟਾ ਹੈਗਾ ਜੀ ਵੈਰੀਫਾਈ ਕਰਨ ਦੇ ਲਈ ਉਹਨਾਂ ਕੋਲ ਭੇਜ ਦਿੱਤਾ ਹੈ। ਐਂਡ ਜਦੋਂ ਵੀ ਆਪਾਂ ਗੱਲ ਕਰਦੇ ਹਾਂ ਲਾਸਟ ਡੇਟ ਦੀ, 5 ਅਗਸਤ ਲਾਸਟ ਡੇਟ ਹੈਗੀ ਆ ਮੇਰੇ ਨੌਲੇਜ ਦੇ ਅਕੋਰਡਿੰਗ। ਸੋ 5 ਅਗਸਤ ਤੋਂ ਬਾਅਦ ਡੀਡੀਓ ਕੋਲ ਜਿਹੜਾ ਪੋਰਟਲ ਹੈਗਾ ਜੀ, ਉਹ ਓਪਨ ਹੋ ਜਾਏਗਾ ਕਿ ਉਹ ਜਿਹੜਾ ਡਾਟਾ ਹੈਗਾ ਜੀ, ਉਹ ਅਪਰੂਵ ਕਰ ਸਕਦੀ ਹੈ। ਤੇ ਇਸ ਤੋਂ ਬਾਅਦ ਜਿਹੜਾ ਨੈਕਸਟ ਪ੍ਰੋਸੈਸ ਹੈਗਾ ਜੀ, ਡਿਪਾਰਟਮੈਂਟ ਵੱਲੋਂ ਟਾਈਮ ਟੂ ਟਾਈਮ ਉਹਦੇ ਬਾਰੇ ਦੱਸ ਦਿੱਤਾ ਜਾਏਗਾ। ਸੋ ਇਹ ਸੀਗੀ ਜੀ ਆਪਣੀ ਵੀਡੀਓ, ਜਿਸ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਸਟੈਪ ਬਾਏ ਸਟੈਪ ਦੱਸਾਂ ਕਿ ਬਦਲੀ ਵਾਲਾ ਜਿਹੜਾ ਫਾਰਮ ਹੈਗਾ ਆ, ਕਿਉਂਕਿ ਪਹਿਲਾਂ ਤੁਸੀਂ ਆਪ ਦਾ ਡਾਟਾ ਫਿਲ ਕਰਨਾ ਹੁੰਦਾ ਹੈ, ਕਿ ਇਹਨੂੰ ਤੁਸੀਂ ਫਿਲ ਕਰਨਾ ਕਿਵੇਂ ਹੈ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਸਾਰੀ ਗੱਲ ਸਮਝ ਲੱਗ ਗਈ ਹੋਣੀ ਆ, ਬਟ ਫਿਰ ਵੀ ਕਿਸੇ ਦਾ ਕੋਈ ਵੀ ਡਾਊਟ ਹੋਵੇ, ਉਹਦੇ ਬਾਰੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਵੀਡੀਓ ਪਸੰਦ ਆਈ ਹੋਵੇ, ਇਨਫੋਰਮੇਟਿਵ ਲੱਗੀ ਹੋਵੇ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਐਜੂਕੇਸ਼ਨਲ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਸੋ ਇਸ ਨੋਟ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.